ਦੀ ਸਰਹੰਦ ਨਹਿਰ ਨੇੜੇ ਉੜੀਆ ਬਸਤੀ ਏਰੀਆ ਦੇ ਵਿੱਚ ਨਹਾਉਣ ਵੇਲੇ ਇੱਕ 11 ਸਾਲਾਂ ਦਾ ਬੱਚਾ ਡੁੱਬ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਚਾਰ ਲੜਕੇ ਸਨ ਜਿਨ੍ਹਾਂ ਦੇ ਵਿੱਚੋਂ ਤਿੰਨ ਤਾਂ ਬਾਹਰ ਨਿਕਲ ਆਏ ਪਰ ਇੱਕ ਬੱਚਾ ਪਾਣੀ ਦੇ ਵਿੱਚ ਲਾਪਤਾ ਹੋ ਗਿਆ। ਸੋ ਬੱਚੇ ਦੀ ਅਜੇ ਤੱਕ ਕੋਈ ਵੀ ਪਛਾਣ ਨਹੀਂ ਹੋ ਪਾਈ ਹੈ, ਪਰ ਮੌਕੇ ਤੇ ਸਮਾਜ ਸੇਵੀ ਸੰਸਥਾਵਾਂ, ਪੁਲਿਸ ਮੁਲਾਜ਼ਮ ਅਤੇ ਐਨਡੀਆਰਐਫ ਦੀ ਟੀਮ ਰੈਸਕਿਊ ਦੇ ਲਈ ਪਹੁੰਚ ਗਈ ਹੈ। ਬੱਚੇ ਦੀ ਭਾਲ ਹਜੇ ਵੀ ਜਾਰੀ ਹੈ ਤੇ ਹੁਣ ਤੱਕ ਇੱਕ ਘੰਟਾ ਗੁਜ਼ਰ ਜਾਣ ਤੱਕ ਵੀ ਬੱਚੇ ਦੀ ਭਾਲ ਨਹੀਂ ਹੋ ਸਕੀ ਹੈ, ਪਰ ਤਲਾਸ਼ ਹਜੇ ਵੀ ਜਾਰੀ ਹੈ। ਸੋ ਬਠਿੰਡਾ ਦੀ ਸਰਹੰਦ ਨਹਿਰ ਨੇੜੇ ਇਹ ਹਾਦਸਾ ਵਾਪਰਿਆ, ਜਿੱਥੇ ਕਿ ਚਾਰ ਬੱਚੇ ਨਹਾਉਣ ਗਏ ਸਨ ਪਾਣੀ ਦੇ ਵਿੱਚ ਤੇ ਬਸਤੀ ਏਰੀਆ ਦੇ ਵਿੱਚ ਇਹ ਨਹਿਰ ਹੈ ਜਿੱਥੇ ਕਿ ਨਹਾਉਣ ਗਏ ਸਨ ਚਾਰੋਂ ਬੱਚੇ। ਤਿੰਨ ਬੱਚੇ ਤਾਂ ਬਾਹਰ ਨਿਕਲ ਆਏ ਨਹਾ ਕੇ, ਪਰ ਇੱਕ ਚੌਥਾ ਬੱਚਾ ਜੋ ਕਿ 11 ਸਾਲਾਂ ਦਾ ਬੱਚਾ ਹੈ ਉਹ ਪਾਣੀ ਦੇ ਵਿੱਚ ਹੀ ਡੁੱਬ ਗਿਆ, ਉਹ ਪਾਣੀ ਤੋਂ ਬਾਹਰ ਨਹੀਂ ਆਇਆ, ਜਿਸ ਤੋਂ ਲੈ ਕੇ ਹੁਣ ਜਿਹੜੇ ਕਿ ਸਮਾਜ ਸੇਵੀਆਂ ਦੇ ਵੱਲੋਂ ਐਨਡੀਆਰਐਫ ਦੀ ਟੀਮਾਂ ਨੂੰ ਬੁਲਾਇਆ ਗਿਆ। ਸੋ ਮੌਕੇ ਤੇ ਮੌਜੂਦ ਨੇ, ਇੱਕ ਘੰਟਾ ਹੋ ਗਿਆ ਲਗਭਗ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਸ ਬੱਚੇ ਨੂੰ, ਪਰ ਹਜੇ ਤੱਕ ਜਿਹੜੀ ਕਿ ਕਾਮਯਾਬੀ ਹਾਸਿਲ ਨਹੀਂ ਹੋਈ ਹੈ, ਬੱਚਾ ਹਜੇ ਤੱਕ ਨਹੀਂ ਲੱਭਿਆ। ਫਿਲਹਾਲ ਜਿਹੜੀ ਕਿ ਤਲਾਸ਼ ਹੈ ਉਹ ਜਾਰੀ ਹੈ। ਸੋ ਬਠਿੰਡਾ ਦੀ ਸਰਹੰਦ ਨਹਿਰ ਨੇੜੇ ਇਹ ਹਾਦਸਾ ਵਾਪਰਿਆ, ਜਿੱਥੇ ਕਿ 11 ਸਾਲਾਂ ਬੱਚਾ ਸਰਹੰਦ ਨਹਿਰ ਦੇ ਵਿੱਚ ਨਹਾਉਣ ਗਿਆ ਸੀ ਆਪਣੇ ਦੋਸਤਾਂ ਦੇ ਨਾਲ, ਜਿੱਥੇ ਕਿ ਉਹ ਡੁੱਬ ਗਿਆ ਹੈ। ਫਿਲਹਾਲ ਟੀਮਾਂ ਜਿਹੜੇ ਕਿ ਪਹੁੰਚੀਆਂ ਹੋਈਆਂ ਨੇ, ਇੱਕ ਘੰਟਾ ਬੀਤ ਚੁੱਕਿਆ ਇਸ ਹਾਦਸੇ ਨੂੰ, ਪਰ ਹਜੇ ਤੱਕ ਜਿਹੜੇ ਕਿ ਉਸ ਬੱਚੇ ਨੂੰ ਨਹੀਂ ਲੱਭ ਸਕੀਆਂ ਟੀਮਾਂ। ਸੋ ਬਸਤੀ ਏਰੀਆ ਦੇ ਵਿੱਚ ਇਹ ਸਰਹੰਦ ਨਹਿਰ ਹੈ ਜਿੱਥੇ ਕਿ ਨਹਾਉਣ ਗਿਆ ਸੀ। ਸੋ ਕਪਿਲ ਸ਼ਰਮਾ ਸਾਡੇ ਨਾਲ ਜੁੜ ਚੁੱਕੇ ਵਧੇਰੇ ਜਾਣਕਾਰੀ ਦੇ ਲਈ। ਸੋ ਕਪਿਲ, ਇਹ ਸਰਹੰਦ ਨਹਿਰ ਦੇ ਵਿੱਚ ਬੱਚਾ ਜਿਹੜਾ ਕਿ ਡੁੱਬ ਗਿਆ ਹੈ, 11 ਸਾਲਾਂ ਬੱਚਾ, ਇੱਕ ਘੰਟੇ ਤੋਂ ਟੀਮਾਂ ਵੀ ਜੁਟੀਆਂ ਹੋਈਆਂ ਨੇ, ਹਜੇ ਤੱਕ ਭਾਲ ਕੀਤੀ ਜਾ ਰਹੀ ਹੈ। ਫਿਲਹਾਲ ਹੁਣ ਕੀ ਕੁਝ ਜਾਣਕਾਰੀ, ਇਸ ਵੇਲੇ ਦੀ ਕੀ ਸਥਿਤੀ ਹੈ?
ਜੀ ਮੈਮ, ਇਹ 11 ਵਜੇ ਦੀ ਘਟਨਾ ਹੈਗੀ ਹੈ ਬਠਿੰਡਾ ਸਰਹੰਦ ਨਹਿਰ ਦੀ। ਕਾਰਨ ਡੁੱਬਣ ਦਾ ਇਹੀ ਹੈ ਜੀ, ਬੱਚੇ ਪੱਕੀ ਨਹਿਰ ਹੋਣ ਕਾਰਨ ਬੱਚੇ ਇੱਥੇ ਗਰਮੀ ਦੀ ਰਾਤ ਨੂੰ ਲੈ ਕੇ ਇੱਥੇ ਨਹਾਉਂਦੇ ਨੇਗੇ। ਪਹਿਲਾਂ ਵੀ ਇੱਥੇ ਘਟਨਾ ਇਸ ਤਰ੍ਹਾਂ ਦੀ ਵਾਪਰੀ ਹੈ, ਕੋਈ ਪਸ਼ੂ ਬੱਚੇ ਨਹਾਉਂਦੇ ਨੇਗੇ ਤਾਂ ਬੱਚੇ ਡਿੱਗ ਕੇ ਮਿਲਦੇ ਨੇਗੇ, ਉਸ ਤੋਂ ਬਾਅਦ ਬੱਚੇ ਦੀ ਮੌਤ ਹੋ ਜਾਂਦੀ ਹੈਗੀ। ਪਰੰਤੂ ਅੱਜ ਦੀ ਘਟਨਾ ਇਹ 11 ਵਜੇ ਵੀ ਚਾਰ ਬੱਚੇ ਨਹਾ ਰਹੇ ਸੀਗੇ, ਜਿਸ ਵਿੱਚ ਤਿੰਨ ਬੱਚੇ ਉਸ ਨੂੰ ਛੱਡ ਕੇ ਭੱਜ ਗਏ ਨੇਗੇ, ਆਪਣੇ ਦੋਸਤ ਨੂੰ ਛੱਡ ਕੇ ਭੱਜ ਗਏ ਨੇ ਤੇ ਇੱਕ ਬੱਚਾ 11 ਸਾਲਾਂ ਦਾ ਸੀ, ਉਹ ਪਾਣੀ ਵਿੱਚ ਡੁੱਬ ਗਿਆ।
ਜੀ
11 ਵਜੇ ਦੇ ਐਨਡੀਆਰਐਫ ਦੀ ਟੀਮ, ਸਹਾਰਾ ਦੀ ਟੀਮ, ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੈਗਾ। ਪਰ ਜਿਹੜੇ ਕਿ ਗਰੀਬ ਲੋਕ ਇੱਥੇ ਝੁੱਗੀ ਝੋਪੜੀ ਵਾਲੇ ਹੈ, ਉਹ ਮਾਪੇ ਜਿਹੜੇ ਕਿ ਚਲੇ ਜਾਂਦੇ ਨੇਗੇ ਆਪਣੇ ਕੰਮਾਂ ਕਾਰਾਂ ਨੂੰ ਤੇ ਬੱਚੇ ਇੱਥੇ ਛੱਡ ਦਿੰਦੇ ਨੇਗੇ। ਪਹਿਲਾਂ ਵੀ ਇਸ ਤਰ੍ਹਾਂ ਦੀ ਘਟਨਾ ਕਾਫੀਆਂ ਵਾਪਰੀਆਂ ਜੀ।
ਜੀ ਬਿਲਕੁਲ, ਪਹਿਲਾਂ ਵੀ ਇਸ ਤਰ੍ਹਾਂ ਦੀ ਘਟਨਾ ਬਹੁਤ ਵਾਪਰਦੀਆਂ ਨੇ, ਬੱਚੇ ਨਹਿਰ ਦੇ ਵਿੱਚ ਨਹਾਉਣ ਜਾਂਦੇ ਨੇ, ਡੁੱਬ ਜਾਂਦੇ ਨੇ ਤੇ ਉਹਨਾਂ ਤੇ ਕੋਈ ਪ੍ਰਸ਼ਾਸਨ ਦੇ ਵੱਲੋਂ ਕਿਉਂ ਨਹੀਂ ਕੋਈ ਧਿਆਨ ਰੱਖਿਆ ਜਾਂਦਾ? ਇਸ ਤਰ੍ਹਾਂ ਦੇ ਕਾਫੀ ਜਿਹੜੇ ਕਿ ਕਈ ਵੱਡੇ ਸਵਾਲ ਵੀ ਖੜੇ ਹੁੰਦੇ ਨੇ ਕਿ ਵਾਰ-ਵਾਰ ਇਹ ਹਾਦਸੇ ਹੋ ਰਹੇ ਨੇ। ਜੀ ਜੀ
ਲੋਕਾਂ ਨੇ ਵਾਰ-ਵਾਰ ਅਪੀਲ ਕੀਤੀ ਹੈ ਪ੍ਰਸ਼ਾਸਨ ਨੂੰ, ਇੱਥੇ ਜਾਲੀ ਦਾ ਜਾਂ ਕਿਸੇ ਪੌੜੀ ਦਾ ਪ੍ਰਬੰਧ ਹੋਣਾ ਚਾਹੀਦਾ ਨਹਿਰ ਤੇ, ਤਾਂ ਕਿ ਬੱਚਾ ਜਿਹੜਾ ਕਿ ਇੱਥੇ ਨਹਾਉਣ ਆਉਂਦੇ ਨੇ ਜਾਂ ਕੋਈ ਪਸ਼ੂ ਡਿੱਗਦੇ ਨੇ ਤਾਂ ਉਹ ਉਹਨਾਂ ਦਾ ਬਚਾਅ ਹੋਣਾ ਚਾਹੀਦਾ। ਪਰੰਤੂ ਮਾਪਿਆਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਆਪਣੇ ਬੱਚੇ ਜਿਹੜੇ ਕਿ ਨਿਗਾਹ ਰੱਖਣ, ਕੰਮਾਂ ਕਾਰਾਂ ਤੇ ਚਲੇ ਜਾਂਦੇ ਨੇ। ਹੁਣ ਸ਼ਾਮ ਨੂੰ ਆਉਣਗੇ ਤਾਂ ਫਿਰ ਪਤਾ ਲੱਗੂਗਾ ਬੱਚਾ ਕਿਹੜਾ ਸੀਗਾ, ਕੌਣ ਕਿਸ ਦਾ ਸੀਗਾ ਬੱਚਾ।
ਜੀ ਬਿਲਕੁਲ ਕਪਿਲ, ਤੁਸੀਂ ਨਿਗਾਹ ਬਣਾ ਕੇ ਰੱਖਿਓ ਇਸ ਖਬਰ ਤੇ, ਤਾਂ ਫਿਰ ਤੋਂ ਤੁਹਾਡੇ ਤੋਂ ਜਾਣਕਾਰੀ ਲਵਾਂਗੇ। ਫਿਲਹਾਲ ਜਿਹੜਾ ਕਿ ਬੱਚੇ ਦੀ ਭਾਲ ਕੀਤੀ ਜਾ ਰਹੀ, ਇੱਕ ਘੰਟਾ ਬੀਤ ਚੁੱਕਿਆ, ਹਜੇ ਤੱਕ ਤਲਾਸ਼ ਜਾਰੀ ਹੈ। ਸੋ ਕਪਿਲ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।
ਇੱਥੇ ਜੀ ਬੱਚਾ ਜਿਹੜਾ ਉਹ ਗਿਰ ਗਿਆ ਤੇ ਕਿਉਂਕਿ ਇਹ ਤੁਹਾਨੂੰ ਪਤਾ ਨਹਿਰ ਜਿਹੜੀ ਹੈਗੀ ਹੈ ਡੂੰਘੀ ਆ, ਕਾਫੀ ਡੂੰਘੀ ਹੈ। ਬੱਚੇ ਇੱਥੋਂ ਦੀ ਮੇਰਾ ਡੇਲੀ ਦਾ ਇੱਕ ਦੋ ਦੋ ਤਿੰਨ ਗੇੜੇ ਹੈਗੇ ਆ, ਮੈਂ ਡੇਲੀ ਵੇਖਦਾ ਰਹਿਣਾ ਇੱਥੇ, ਕਿਉਂਕਿ ਬੱਚੇ ਛੋਟੇ ਬੱਚੇ ਆ ਨਾ ਜਿਹੜੇ, ਵੱਡਿਆਂ ਨੂੰ ਵੇਖ ਕੇ ਉਹਨਾਂ ਦੇ ਪਿੱਛੇ ਉਹ ਛਾਲਾਂ ਮਾਰ ਦਿੰਦੇ ਆ। ਕਿਉਂਕਿ ਇੱਥੇ ਜ਼ਿਆਦਾਤਰ ਪਤਾ ਕੀ ਹੈ ਬਾਈ ਜੀ, ਇੱਥੇ ਨਾ ਜ਼ਿਆਦਾ ਪ੍ਰਵਾਸੀ ਜਿਹੜੇ ਮਜ਼ਦੂਰਾਂ ਦੇ ਘਰ ਆ, ਉਹਨਾਂ ਦੇ ਕੋਲੇ ਜਾਂ ਤਾਂ ਓਨੀਆਂ ਸੁਵਿਧਾਵਾਂ ਨਹੀਂ ਹੈਗੀਆਂ, ਸੁਵਿਧਾ ਨਹੀਂ ਹੈਗੀਆਂ, ਜਾਂ ਉਹ ਬੱਚੇ ਕੀ ਆ, ਬੱਚੇ ਜ਼ਿਆਦੇ ਆ ਉਹਨਾਂ ਦੇ, ਬੱਚਿਆਂ ਦੀ ਕੇਅਰ ਸਾਂਭ ਸੰਭਾਲ ਨਹੀਂ ਕਰ ਸਕਦੇ। ਇਸ ਕਰਕੇ ਇੱਥੇ ਨੇੜੇ ਤੇੜੇ ਇੱਧਰ ਦੇਖੋ, ਇਹ ਜ਼ਿਆਦਾਤਰ ਤੁਸੀਂ ਕਦੇ ਵੀ ਦੇਖੋਗੇ ਇੱਥੇ ਹਮੇਸ਼ਾ ਆਪਣੇ ਨਹੀਂ ਬੰਦੇ ਇੱਥੇ ਨਹਾਉਂਦੇ, ਜ਼ਿਆਦਾਤਰ ਜਿਹੜੇ ਪ੍ਰਵਾਸੀ ਮਜ਼ਦੂਰ ਆ ਜਾਂ ਉਹਨਾਂ ਦੇ ਬੱਚੇ ਜਾਂ ਉਹ ਇੱਥੇ ਤੁਹਾਨੂੰ ਨਹਾਉਂਦੇ ਮਿਲਣਗੇ। ਇਹਨਾਂ ਦੇ ਵਿੱਚ ਸਭ ਤੋਂ ਵੱਡਾ ਕਾਰਨ ਇਹ ਹਾਦਸੇ ਜਿਹੜੇ ਘਟਣ ਦੀ ਬਜਾਏ ਵੱਧਦੇ ਜਾਂਦੇ ਆ ਦਿਨੋਂ ਦਿਨ। ਤੇ ਪਿਛਲੇ ਦਿਨਾਂ ਦੇ ਵਿੱਚ ਉੱਥੇ ਵੀ ਪਿੱਛੇ ਜੇ ਛੋਟੇ ਛੋਟੇ ਬੱਚੇ ਸੀ, ਮੈਂ ਉਹਦੇ ਰੋਕਿਆ, ਮੈਂ ਕਿਹਾ ਯਾਰ ਤੁਸੀਂ ਇੰਨੇ ਘੱਟੋ ਘੱਟ 40 ਤੋਂ 50 ਸੀ। ਇਸ ਤਰ੍ਹਾਂ ਕਾਰਨ ਇਹ ਆ, ਪੁਲਿਸ ਆ ਜਿਹੜੀ ਇਕੱਲੀ ਪ੍ਰਸ਼ਾਸਨ ਆ ਜਿਹੜਾ, ਉਹ ਵੀ ਇਕੱਲਾ ਕੁਝ ਨਹੀਂ ਕਰ ਸਕਦਾ, ਕਿਉਂਕਿ ਉਹ ਕਿੱਥੇ ਕਿੱਥੇ ਕੰਮ ਕਰੂਗਾ, ਹੋਰ ਹੀ ਕੰਮ ਉਹਨਾਂ ਨੂੰ ਕਰਨ ਵਾਲੇ ਬਹੁਤ ਆ। ਪਰ ਇਹ ਥੋੜਾ ਲੋਕਾਂ ਨੂੰ ਆਪ ਨੂੰ ਸਮਝਦਾਰ ਹੋਣਾ ਚਾਹੀਦਾ, ਜਿਨ੍ਹਾਂ ਦੇ ਬੱਚੇ ਆ ਉਹਨਾਂ ਨੂੰ ਥੋੜੀ ਜਿਹੜੀ ਦੇਖ ਰੇਖ ਆ, ਕੇਅਰ ਆ ਉਹਨਾਂ ਦੀ ਕਰਨੀ ਚਾਹੀਦੀ ਆ। ਬਾਕੀ ਇਹਦਾ ਸਭ ਤੋਂ ਵੱਡਾ ਕਾਰਨ ਇਹ, ਇਹਦੇ ਵਿੱਚ ਪਸ਼ੂ ਵੀ ਡਿੱਗ ਪੈਂਦੇ ਆ। ਅਸੀਂ ਬਹੁਤ ਵਾਰ ਪਸ਼ੂ ਜਿਹੜੇ ਕੱਢੇ ਆ ਬਾਹਰ, ਠੀਕ ਆ, ਪਸ਼ੂਆਂ ਦੀਆਂ ਜਾਨਾਂ ਬਹੁਤ ਦੀਆਂ ਚਲੀਆਂ ਗਈਆਂ, ਬੱਚੇ ਛੋਟੇ ਉਹ ਪਾਣੀ ਪੀਣ ਦੇ ਜਦੋਂ ਪਿਆਸ ਲੱਗਦੀ ਆ ਉਦੋਂ ਡਿੱਗ ਪੈਂਦੇ ਆ, ਠੀਕ ਆ।
ਹਾਂਜੀ ਵੀਰ ਜੀ, ਕੀ ਨਾਮ ਹੈ, ਕੀ ਗੱਲਬਾਤ ਹੋਈ ਹੈ?
ਸਰ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਨੂੰ ਕਾਲ ਆਈ ਸੀ ਕਿ ਬਠਿੰਡਾ ਸਰਹੰਦ ਨਹਿਰ ਉੜੀਆ ਕਲੋਨੀ ਦੇ ਪੁਲ ਕੋਲੇ ਚਾਰ ਬੱਚੇ ਨਹਾ ਰਹੇ ਸੀਗੇ ਤੇ ਪਾਣੀ ਦੇ ਵਿੱਚ ਡੁੱਬ ਗਏ, ਤੇ ਮੌਕੇ ਤੇ ਆ ਕੇ ਦੇਖਿਆ ਜੋ ਕਿ ਤਿੰਨ ਬੱਚੇ ਤਾਂ ਬਾਹਰ ਨਿਕਲ ਗਏ, ਇੱਕ ਬੱਚਾ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ। ਬਾਕੀ ਸਹਾਰਾ ਟੀਮ ਤੇ ਐਨਡੀਆਰਐਫ ਟੀਮ ਲੱਗੀ ਹੋਈ ਰੈਸਕਿਊ ਕਰਨ ਵਾਸਤੇ, ਪਰ ਅੱਜ ਤੱਕ ਬੱਚੇ ਦਾ ਕੋਈ ਸੁਰਾਗ ਨਹੀਂ ਮਿਲਿਆ। ਤਿੰਨ ਬੱਚੇ ਡਰਦੇ ਮਾਰੇ ਭੱਜ ਗਏ। ਉਹਦੇ ਉਹ ਜਿਹੜਾ ਇੱਕ ਬੱਚਾ ਇਹਦੇ ਵਿੱਚ ਡੁੱਬਿਆ ਨਹਿਰ ਦੇ ਵਿੱਚ, ਉਹ ਪਤਾ ਨਹੀਂ ਕਿੱਥੋਂ ਦਾ ਹੈਗਾ, ਕਿੱਥੋਂ ਦਾ ਨਹੀਂ ਸਰ।
ਕੋਈ ਆਪਣੇ ਪਹਿਲਾਂ ਵੀ ਇਸੇ ਥਾਂ ਤੇ ਕਾਫੀ
ਪਹਿਲਾਂ ਵੀ ਇਸੇ ਥਾਂ ਤੇ ਕਾਫੀ ਵਾਰ ਬੱਚੇ ਡੁੱਬੇ ਆ ਸਰ।
ਹਾਂ,
ਜਿਹੜਾ ਬੱਚਾ ਡੁੱਬਿਆ ਉਹਦੀ ਉਮਰ ਤਕਰੀਬਨ 11 ਕੁ ਸਾਲ ਆ ਸਰ।
11 ਕੁ ਸਾਲ ਤੇ ਪਹਿਲਾਂ।
ਹਾਂਜੀ ਸਰ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਛੋਟਾ ਜਿਹਾ ਬੱਚੇ ਸੀ ਤੇ ਬੱਚੇ ਨਹਾ ਰਹੇ ਸੀਗੇ ਤੇ ਉਹ ਨਹਾਉਂਦੇ ਆ ਬੱਚਾ ਇੱਕ ਹਾਦਸਾ ਵਾਪਰ ਗਿਆ, ਉਹ ਰੁੜ ਗਿਆ ਪਾਣੀ 'ਚ। ਉਹਦੇ ਸੰਬੰਧ 'ਚ ਅਸੀਂ ਐਨਡੀਆਰਐਫ ਦੀ ਟੀਮ ਬੁਲਾਈ ਹੈਗੀ ਹੈ, ਕਰ ਰਹੇ ਕੋਸ਼ਿਸ਼ ਜੇ ਮਿਲ ਜੇ।
ਪਤਾ ਕਿਵੇਂ ਲੱਗਿਆ ਸਰ ਡੁੱਬਿਆ ਹੈਗਾ?
ਬੱਚਿਆਂ ਨੇ ਨਾਲ ਦਿਆਂ ਨੇ, ਬੱਚੇ ਜਿਹੜੇ ਬੱਚੇ ਨਹਾਉਂਦੇ ਸੀਗੇ ਨਾਲ, ਉਹਨਾਂ ਨੇ ਦੱਸਿਆ ਕਿਸੇ ਨੂੰ ਬੱਚਾ ਡੁੱਬ ਗਿਆ। ਉੱਥੋਂ ਰਾਹਗੀਰ ਨੇ ਕਿਸੇ ਨੇ ਫੋਨ ਕੀਤਾ ਸਾਨੂੰ, ਉਹ ਕੰਟਰੋਲ।
ਕਿੰਨੇ ਕੁ ਸਾਲ ਦਾ ਬੱਚਾ?
ਇੱਕ ਇਹ 13-14 ਸਾਲ ਦਾ ਬੱਚਾ ਦੱਸਦੇ।
ਕੱਪੜੇ ਕੁਪੜੇ ਪਏ ਸੀਗੇ ਇਹਦੇ ਬਾਅਦ?
ਕੱਪੜੇ ਹੈਗੇ ਆ, ਚੱਪਲਾਂ ਵੀ ਹੈਗੀਆਂ, ਇੱਕ ਟੀ-ਸ਼ਰਟ ਹੈਗੀ ਇਹਦੀ।
ਆਇਆ ਕੋਈ ਪਰਿਵਾਰ ਦਾ ਪਤਾ ਲੱਗਿਆ?
ਨਹੀਂ, ਕੋਈ ਹਜੇ ਨਹੀਂ।
ਤੇ ਤਿੰਨ ਜਿਹੜੇ ਸੀਗੇ ਉਹ ਭੱਜ ਗਏ?
ਉਹ ਭੱਜ ਗਏ ਬੱਚੇ ਤੋਂ, ਹਾਂ।
ਕਿੰਨੇ ਟਾਈਮ ਤੋਂ ਇਹ ਲੱਭ?
ਇਹ ਕਰੀਬ ਹਾਦਸਾ ਵਾਪਰਿਆ 11:15 ਦੇ ਕਰੀਬ ਸੀ ਵਾਪਰਿਆ।
11:15।
ਹਾਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ? ਇੱਥੇ ਹਰ ਵਾਰ ਨਾ ਬੱਚੇ ਡੁੱਬਦੇ ਨੇਗੇ, ਮਾਪੇ ਧਿਆਨ ਨਹੀਂ ਦਿੰਦੇ ਇਸ ਗੱਲ ਦਾ, ਆਪਣੇ ਕੰਮਾਂ ਕਾਰਾਂ ਤੇ ਚਲੇ ਜਾਂਦੇ।
ਮੈਸੇਜ ਤਾਂ ਮਾਂ ਬਾਪ ਨੂੰ ਬੱਚਿਆਂ ਨੂੰ ਇਹੀ ਅਸੀਂ ਵੀ ਤੁਸੀਂ ਬੱਚਿਆਂ ਨੂੰ ਇਕੱਲਿਆਂ ਨੂੰ ਨਾ ਭੇਜੋ, ਇਸ ਤਰ੍ਹਾਂ ਕਰਕੇ ਪੱਕੀ ਨਹਿਰ ਆ, ਹਾਦਸਾ ਵਾਪਰਨ ਦਾ ਡਰ ਰਹਿੰਦਾ ਤੇ ਕਿ ਹੋਣਾ ਵੀ ਉਹਨਾਂ ਨੂੰ ਬੱਚਿਆਂ ਨੂੰ ਵਰਜਿਆ ਜਾਵੇ।
ਕਈ ਬੱਚੇ ਸਕੂਲੋਂ ਪੜ੍ਹ ਕੇ ਆਪਣੇ ਛੁੱਟੀ ਹੁੰਦੀ ਹੈ, ਨਾਲ ਦੀ ਨਾਲ ਇੱਥੇ ਆ ਜਾਂਦੇ ਨੇ, ਬੈਗ ਸਾਈਕਲ ਲੈ ਕੇ ਨਹਾਉਣ ਲੱਗ ਜਾਂਦੇ ਨੇ।
ਮਾਹੌਲ ਤਾਂ ਫਿਰ ਇਹ ਮਾਂ-ਬਾਪ ਨੂੰ ਥੋੜਾ ਥੋੜਾ ਸਖਤੀ ਵਰਤਣੀ ਚਾਹੀਦੀ ਹੈ ਬੱਚਿਆਂ ਪ੍ਰਤੀ ਵੀ ਇਹਨਾਂ ਨੂੰ ਨਾ ਹੋਵੇ।